ਸਾਰਿਆਂ ਨੂੰ ਜੈ ਮਸੀਹ ਕੀ ਮੇਰਾ ਨਾਮ ਡਾਕਟਰ ਲੁਕਸ ਮਸੀਹ ਜਨਰਲ ਸੈਕਟੀ ਗਲੋਬਲ ਕ੍ਰਿਸ਼ਨ ਐਕਸ਼ਨ ਕਮੇਟੀ ਸੋ ਸਭਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਆ ਪਵਿੱਤਰ ਮਹੀਨੇ ਦੇ ਲਈ ਜੋ ਦਸੰਬਰ ਪਹਿਲੀ ਤੋਂ ਸ਼ੁਰੂ ਹੋ ਜਾਂਦਾ ਪ੍ਰਭੂ ਯੇਸ਼ੂ ਮਸੀਹ ਦਾ ਜਨਮ ਦਿਹਾੜੇ ਤੇ ਪੂਰੇ ਸੰਸਾਰ ਨੂੰ ਲੱਖ-ਲੱਖ ਵਧਾਈ ਦਿੰਦੇ ਆ ਖਾਸ ਤੌਰ ਤੇ ਪੰਜਾਬ ਸੂਬੇ ਨੂੰ ਔਰ ਅੱਜ ਜਿਹੜਿਆ ਅੰਮ੍ਰਿਤਸਰ ਦੇ ਵਿੱਚ ਛੋਟਾ ਯਾਤਰਾ ਕੱਢੀ ਗਈ ਪੰਚਾਇਤ ਰੰਦਾਵਾ ਮਿਨਿਸਟਰੀ ਵੱਲੋਂ ਔਰ ਉਹਨਾਂ ਦੀ ਮੈਨੇਜਮੈਂਟ ਦੇ ਪ੍ਰਧਾਨ ਗੋਤਮ ਰਾਜੀਵ ਵੱਲੋਂ ਸਾਡੇ ਮਿਨਿਸਟਰੀ ਦੇ ਪ੍ਰਧਾਨ ਔਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਖਾਸ ਤੌਰ ਤੇ ਜਤਿੰਦਰ ਮਸੀਹ ਗੌਰਵ ਜੀ ਇਸ ਜਗ੍ਹਾ ਤੇ ਪਹੁੰਚੇ ਔਰ ਸ਼ਹਿਰ ਵਾਸੀਆਂ ਨੂੰ ਜਿਹੜਾ ਪ੍ਰਭੂ ਯੇਸ਼ੂ ਮਸੀਹ ਦਾ ਪ੍ਰੇਮ ਦਾ ਸੰਦੇਸ਼ ਆ ਉਹ ਦਿੱਤਾ ਕਿ ਪ੍ਰਭੂ ਯੇਸ਼ੂ ਮਸੀਹ ਕਿਸੇ ਦਾ ਧਰਮ ਬਦਲਣ ਵਾਸਤੇ ਨਹੀਂ ਆਏ ਬਲਕਿ ਡਿੱਗੇ, ਕੁਚਲੇ ਤੇ ਤਬਲੇ ਲੋਕਾਂ ਨੇ ਲਈ ਉਹਨਾਂ ਨੂੰ ਉੱਪਰ ਚੁੱਕਣ ਦੇ ਲਈ ਉਹਨਾਂ ਨੂੰ ਪਿਆਰ ਕੀਤਾ ਔਰ ਉਹਨਾਂ ਦੇ ਲਈ ਤੂਬਾ ਕੀਤੀ ਸੋ ਅੱਜ ਦਾ ਬਹੁਤ ਮੁਬਾਰਕ ਦਿਨ ਹੈ ਕਿ ਜਿਹੜੀ ਅੰਮ੍ਰਿਤਸਰ ਦੇ ਵਿੱਚ ਇਬਨ ਕਲਾ ਤੋਂ ਲੈ ਕੇ ਪੰਕਜ ਰੰਧਾਵਾ ਮਿਨਿਸਟਰੀ ਵੱਲੋਂ ਸ਼ੋਭਾ ਯਾਤਰਾ ਬੜੀ ਧੂਮ-ਧਾਮ ਦੇ ਨਾਲ ਹਾਲਗੇਟ ਆ ਕੇ ਸਮਾਪਤ ਹੋਈ ਸੋ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਹੋਲੀ ਸਿਟੀ ਅੰਮ੍ਰਿਤਸਰ ਮੇਰਾ ਨਾਮ ਪਾਸਟਰ ਪੰਕਜਾ ਹੋਰ ਅੱਜ ਇਬਨ ਕਲਾ ਚਰਚ ਦੇ ਵਿੱਚੋਂ ਸ਼ੋਭਾ ਯਾਤਰਾ ਕੱਢੀ ਗਈ ਵਿਸ਼ਾਲ ਔਰ ਉਹਦਾ ਕੱਢਣ ਦਾ ਮਕਸਦ ਇਹ ਸੀ ਕਿ ਪ੍ਰੋਫੈਸਰ ਯਸ਼ਮਸੀ ਜੋ ਧਰਤੀ ਤੇ ਆਏ ਉਹਨਾਂ ਨੇ ਪ੍ਰੋਫੈਸਰ ਯਸ਼ਮਸੀ ਨੇ ਸ਼ਾਂਤੀ ਦਾ ਪੈਗਾਮ ਦਿੱਤਾ ਔਰ ਆਪਾਂ ਸਭ ਅੱਜ ਇਕੱਠੇ ਹੋ ਕੇ ਇੱਕ ਬਹੁਤ ਵੱਡਾ ਇਕੱਠ ਇਕੱਠਾ ਹੋਇਆ ਜਿੱਥੇ ਇੱਥੇ ਝਾਕੀਆਂ ਵੀ ਨਿਕਲੀਆਂ ਔਰ ਬਹੁਤ ਸਾਰੇ ਲੰਗਰ ਲੱਗੇ ਔਰ ਇਹ ਕਰਨ ਦਾ ਮਕਸਦ ਇਹੀ ਆ ਕਿ ਅਸਰਬੀ ਯੇਸ਼ੂ ਮਸੀਹ ਤਾਂ ਅਨੁਜਾਤ ਨੂੰ ਚੇਂਜ ਕਰਨ ਨਹੀਂ ਲਈ ਆਏ ਔਰ ਜੀਵਨ ਨੂੰ ਚੇਂਜ ਕਰਨ ਲਈ ਆਏ 2010 ਦੇ ਵਿੱਚ ਪ੍ਰਭੂ ਨੇ ਮੇਰੇ ਜੀਵਨ ਨੂੰ ਚੇਂਜ ਕੀਤਾ ਮੇਰਾ ਮੇਰੀ ਲਾਈਫ ਨਸ਼ੇ ਦੇ ਵਿੱਚ ਸੀ ਪਾਪ ਦੇ ਵਿੱਚ ਸੀ ਔਰ ਮੈਂ ਜਦੋਂ ਪ੍ਰਭੂ ਯੇਸ਼ੂ ਮਸੀਹ ਨੂੰ ਜਾਣਿਆ ਮੇਰਾ ਜੀਵਨ ਚੇਂਜ ਹੋਇਆ ਮੇਰਾ ਨਾਮ ਅੱਜ ਵੀ ਪੰਕਜ ਹੀ ਆ ਮੇਰਾ ਨਾਮ ਚੇਂਜ ਨਹੀਂ ਹੋਇਆ ਮੇਰੀ ਲਾਈਫ ਚੇਂਜ ਹੋਈ ਪਰਬੂ ਨੇ ਮੈਨੂੰ ਚੇਂਜ ਕੀਤਾ ਕਿੰਨੇ ਹਜ਼ਾਰ ਲੋਕ ਸਾਡੇ ਨਾਲ ਸ਼ੋਭਾ ਯਾਤਰਾ ਜੁਆਇਨ ਜਿਨ੍ਹਾਂ ਨੇ ਕੀਤੀ ਆ ਉਹਨਾਂ ਦੇ ਜੀਵਨ ਚੇਂਜ ਹੋਏ ਇਸ ਲਈ ਪ੍ਰਭੂ ਯੇਸ਼ੂ ਮਸੀਹ ਤਰ੍ਹਾਂ ਨੂੰ ਚੇਂਜ ਕਰਨ ਲਈ ਆਏ ਚਾਹੇ ਕੋਈ ਵੀ ਭਰਾ ਏ ਸਿੱਖ ਆ Hindu ਆ ਕੋਈ ਵੀ ਕਿਸੇ ਵੀ ਤਰੰਦਾ ਏ ਤੇ ਪ੍ਰਭੂ ਯੇਸ਼ੂ ਮਸੀਹ ਸਭ ਨਾਲ ਪਿਆਰ ਕਰਦੇ ਆ ਪ੍ਰਭੂ ਨੇ ਸਾਨੂੰ ਪਿਆਰ ਕਰਨਾ ਸਿਖਾਇਆ ਔਰ ਆਪਾ ਸਭ ਨਾਲ ਪਿਆਰ ਕਰਦੇ ਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਕ੍ਰਿਸਮਸ ਦੀ ਔਰ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ ਹਾਂ ਕਿ ਪਰਮੇਸ਼ਵਰ ਇੰਡੀਆ ਦੇ ਉੱਪਰ ਪੰਜਾਬ ਦੇ ਵਿੱਚ ਨਵਾਂ ਸਾਲ ਔਰ ਦੀ ਆਸ਼ੀਸ਼ ਪੜਾ ਬਰਕਤ ਨਾ ਪੜਾ ਹੋਇਆ ਲੈ ਕੇ ਆਵੇ ਸਭ ਨੂੰ ਜੈਮ ਸੀਗੀ ਗੋਡ ਬlesਿਉ ਮੈਰੀ ਕ੍ਰਿਸਮਸ ਸਭ ਨੂੰ ਹੈਪੀ ਨਿਊ ਇਅਰ 10 ਦਿਨ ਬਾਅਦ 25 ਦਸੰਬਰ ਆ ਉਦੋਂ ਦਾ ਸਾਡੇ ਕੀ ਪ੍ਰੋਗਰਾਮ 10 ਦਿਨਾਂ ਬਾਅਦ ਵੀ ਬਹੁਤ ਵੱਡਾ ਪ੍ਰੋਗਰਾਮ ਆ ਚਰਚ ਦੇ ਵਿੱਚ ਜਿਹਦੇ ਵਿੱਚ ਸਭ ਲੰਗਰ ਲੱਗਦੇ ਉਹਦੇ ਵਿੱਚ ਵੀ ਸਜਾਵਟਾ ਹੁੰਦੀ ਆ ਡੈਕੋਰੇਸ਼ਨ ਹੁੰਦੀ ਆ ਔਰ ਬਹੁਤ ਸਾਰੇ ਚੀਜ਼ਾਂ ਹੁੰਦੀਆਂ ਬੱਚਿਆਂ ਦੀ ਪਰਫਾਰਮੈਂਸ ਹੁੰਦੀਆਂ ਬੱਚਿਆਂ ਦੀ ਪਰਫਾਰਮੈਂਸ ਹੁੰਦੀਆਂ ਔਰ ਸ਼ਾਂਤੀ ਲਈ ਪ੍ਰੇਅਰ ਹੁੰਦੀ ਆ ਦੇਸ਼ ਲਈ ਪ੍ਰਾਰਥਨਾ ਹੁੰਦੀ ਆ ਹਨਾ ਜਿਦਨੇ ਵੀ ਸਾਡੇ ਪ੍ਰੋਗਰਾਮ ਕਰਵਾ ਰਹੇ ਇੱਤਬਾਲ ਰੋਡ ਇਪਨ ਕਲਾ ਚਰਚ ਵੀ ਵਰਪਿੰਡ ਹਾਂਜੀ ਟਾਈਮਿੰਗ ਕੀ ਹੋਏਗੀ ਟਾਈਮਿੰਗ ਹੋਏਗੀ ਸਵੇਰੇ 10 ਵਜੇ ਤੋਂ 3 ਵਜੇ ਤੱਕ ਹੰਦਮਾਨ ਕੋਤਾ ਨਾਲ ਪ੍ਰਾਰਥਨਾ ਦੇ ਹੋਇਆ ਕੱਟ ਕੀਤਾ ਗਿਆ ਇੱਕ ਸ਼ੋਧਾ ਯਾਤਰਾ ਕੀਤੀ ਗਈ ਆ ਪੰਤਸ ਰਿਹਾਵਾ ਮਿਸਤੀ ਵੱਲੋਂ ਕੀ ਕਹਿਣਾ ਚਾਹੋਗੇ ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈਮ ਸੀ ਦੀ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਦਸੰਬਰ ਦਾ ਮਹੀਨਾ ਹੁੰਦਾ ਔਰ ਇਹ ਵਿੱਚ ਸਾਡੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪਰਮੇਸ਼ਵਰ ਦਾ ਗੁਣਗਾਨ ਅਸੀਂ ਕਰਦੇ ਆ ਔਰ ਅੱਜ ਅੰਮ੍ਰਿਤਸਰ ਦੇ ਵਿੱਚ ਸਾਡੇ ਬਹੁਤ ਹੀ ਪਿਆਰੇ ਪਰਮੇਸ਼ਵਰ ਦੇ ਦਾਸ ਪਾਸਟਰ ਪੰਕਰਨ ਦਾਵਾ ਜੀ ਵੱਲੋਂ ਇੱਕ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਜਿਹਦੇ ਵਿੱਚ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੇ ਗੁਣगान ਕੀਤੇ ਗਏ ਵੱਖ-ਵੱਖ ਝਾਕੀਆਂ ਤਿਆਰ ਕੀਤੀਆਂ ਗਈਆਂ ਔਰ ਸਾਡੇ ਸਾਰੇ ਲੀਡਰ ਸਹਿਬਾਨ ਇੱਥੇ ਪਹੁੰਚੇ ਪਰ ਉਸਨੇ ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦਾ ਕਿ ਮਸੀਹ ਭਾਈਚਾਰਾ ਇਸ ਦਿਨ ਨੂੰ ਬਹੁਤ ਖੁਸ਼ੀ ਦੇ ਨਾਲ ਮਨਾਉਂਦਾ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚ ਕ੍ਰਿਸਮਸ ਜਿਹੜਾ ਮਨਾਇਆ ਜਾਂਦਾ ਵਾ ਔਰ ਸਮੁੱਚੇ ਸ਼ਹਿਰ ਵਾਸੀਆਂ ਨੂੰ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਮੈਂ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦੇਣਾ ਔਰ ਉਹਨਾਂ ਲਈ ਪ੍ਰਣਾਸਰਾ ਕਰਦਾਂ ਜੀ ਪਰਮੇਸ਼ਵਰ ਉਹਨਾਂ ਦੇ ਚੜ੍ਹਦੀ ਕਲਾ ਰੱਖੇ ਕਿਉਂਕਿ ਮਸੀਹ ਭਾਈਚਾਰੇ ਸਾਰੇ ਧਰਮਾਂ ਨੂੰ ਪਿਆਰ ਕਰਦਾ ਜਿਹੜੇ Hindu ਭਾਈਚਾਰੇ ਦੇ ਸਾਡੇ ਭਰਾ ਨੇ ਸਾਡੇ ਸਤਕਾਰ ਦੇ ਯੋਗ ਨੇ ਜਿਹੜੇ ਸਾਡੇ ਸਿੱਖ ਨੇ ਉਹ ਸਾਡੇ ਵੱਡੇ ਭਰਾ ਨੇ ਮੁਸਲਮਾਨ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵੈਸੀ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਅੱਜ ਅਸੀਂ ਸਾਰਿਆਂ ਨਾ ਮਿਲ ਕੇ ਇੱਥੇ 크리스마ਸ ਮਨਾ ਰਿਹਾ ਤੁਸੀਂ ਦੇਖਿਆ ਹੋਵੇਗਾ ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਆਏ ਨੇ ਪਰ ਆਪਸ ਵਿੱਚ ਅਸੀਂ ਇੱਕ ਦੂਜੇ ਨਾਲ ਪਿਆਰ ਜਿਹੜਾ ਦਸਾਇਆ ਵਾ ਪਰ ਇੱਕ ਦੂਜੇ ਲਈ ਪ੍ਰਾਰਥਨਾ ਕੀਤੀ ਆ ਕਿ ਪਰਮੇਸ਼ਰ ਸਾਡੇ ਸਾਰਿਆਂ ਤੇ ਚੜ੍ਹਦੀ ਕਲਾ ਰੱਖੇ ਔਰ ਸਾਡੀ ਭਾਈਚਾਰਕ ਸਾਂਝ ਜਿਹੜੀ ਇਹਦਾ ਬਣੀ ਰਹੇ ਧੰਨਵਾਦ ਅੱਜ ਦੀ ਸ਼ਾਮ ਦਾ ਮਕਸਦ ਕੀ ਸੀਗਾ ਸ਼ੋਭਾ ਯਾਤਰਾ ਦਾ ਮਤਲਬ ਇਹ ਆ ਵੀ ਪਰਮੇਸ਼ਵਰ ਦੇ ਸੁਬਸਮਾਚਾਰ ਜਿਹੜਾ ਬਾ ਸੁਣਾਉਣਾ ਕਿਉਂਕਿ ਪਰਮੇਸ਼ਵਰ ਦੀ ਜਿਹੜਾ ਪਰਮੇਸ਼ਵਰ ਪ੍ਰਭ ਯਿਸੂ ਮਸੀਹਾ ਸ਼ਾਂਤੀ ਦਾ ਰਾਜਕੁਮਾਰ ਆ ਔਰ ਅਸੀਂ ਸ਼ਾਂਤੀ ਨੂੰ ਦਰਸਾਉਨੇ ਆ ਪਰ ਸਾਰੇ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਪੂਰੇ ਸਮਾਜ ਦੇ ਲਈ ਪ੍ਰਾਰਥਨਾ ਕਰਦੇ ਆਏ ਆ ਜਿੱਥੇ ਜਿੱਥੇ ਜਗ੍ਹਾ ਤੋਂ ਅਸੀਂ ਨੰਗਦੇ ਆਏ ਆ ਅਸੀਂ ਦੁਕਾਨਾਂ ਨੂੰ ਸਾਡੇ ਪਰਮੇਸ਼ਵਰ ਦੇ ਦਸਾਂ ਨੇ ਬles ਕੀਤਾ ਵਾ ਸਾਡੀ ਕਲੀਸੀਆਂ ਨੇ ਪ੍ਰਾਰਥਨਾਵਾਂ ਕੀਤੀਆਂ ਵਾ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸ਼ਾਂਤੀ ਇੱਤਾ ਬਣੀ ਰਹੇ ਆਪਸੀ ਭਾਈਚਾਰਕ ਸਾਂਝ ਜਿਦਾ ਬਣੀ ਰਹੇ। ਧੰਨਵਾਦ।